ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਵੀਰੋ ਆਪਣੇ YouTube channel Jarnail dairy farm ਉੱਤੇ। ਅੱਜ ਵੀਡੀਓ ਵਿੱਚ ਗਾਵਾਂ ਦਿਖਾਵਾਂਗੇ ਆਪਾਂ, ਦੋ ਦਿਖਾਵਾਂਗੇ ਵੀ ਚੰਗੀਆਂ ਬਰੀਡ ਵਾਲੀਆਂ ਤੇ HF breed ਵਿੱਚ ਆ ਗਈਆਂ। ਲੱਗੇ ਆ ਜਾ ਗੱਗੀ ਬਾਈ, 10 ਗਾਂ ਦੀ ਡਿਟੇਲ। ਹੋਰ ਠੀਕ ਆ?
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਠੀਕ ਆ ਵੀਰੇ, ਵਧੀਆ ਵਧੀਆ।
ਆ ਗਾਂ ਦਾ ਸੂਆ ਕਿੰਨਾ?
ਸੂਆ ਵੀਰੇ ਦੂਜਾ, ਮੂੰਹੋਂ ਛੇ ਦੰਦ ਆ।
ਸੂਆ ਦੂਜਾ, ਮੂੰਹੋਂ ਕਿੰਨੇ ਦੰਦ ਆ?
ਛੇ ਦੰਦ ਆ ਵੀਰੇ।
ਮੂੰਹੋਂ ਛੇ ਦੰਦ, ਸੂਆ ਦੂਜਾ। ਇਹਦੇ ਦਿਨ ਕਿੰਨੇ ਪੈਂਡਿੰਗ ਪਿਆ?
ਦਿਨ ਵੀਰੇ ਹਫਤਾ ਮੰਨ ਕੇ ਲੈ ਲਓ ਜਿਹੜਾ ਮਰਜੀ। ਥਣ ਵੀ ਦੀ ਸਾਫ ਆ ਬੱਚੀ, ਸਾਫ ਸੁਥਰੀ ਬਹੁਤ ਆ ਲੈ।
ਹਫਤਾ ਮੰਨ ਕੇ ਲੈ ਜਾਓ। ਥਣ ਸਾਫ ਸੁਥਰੀ ਬਹੁਤ ਆ, ਬਾਕੀ ਤੁਸੀਂ ਆਪ ਵੀ ਦੇਖ ਸਕਦੇ ਹੋ। ਥਣ ਹਵਾਨੇ ਦਾ ਗੈਪ ਕਿਰਾ ਇਹਨੂੰ ਤੋੜ ਦੇਗਾ, ਤੋੜ ਕੇ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ।
ਤੋੜਦਾ ਵੀਰੇ ਤੋੜ। ਪੂਰੀ
ਤੇ ਬੋਡੀ weight ਤਾਂ ਤੁਸੀਂ ਬਾਕੀ ਆਪ ਵੀ ਦੇਖ ਸਕਦੇ ਹੋ ਉੱਤੋਂ, ਤੇ ਲੇਵਾ ਵੀ ਬਥੇਰਾ ਹੈਗਾ।
ਬੋਡੀ weight ਤੇ ਹਾਈਟ, ਵਜਨ, ਕੁਆਲਿਟੀ ਬਹੁਤ ਆ ਬੱਚੀ ਦੀ।
ਦੁੱਧ ਕਿੰਨਾ ਕੱਢ ਦੂ?
ਦੁੱਧ ਕੱਢ ਦੂ ਬਈ, ਸੁੱਖ ਰੱਖੇ ਪ੍ਰਮਾਤਮਾ, 25-26 ਕਿਲੋ।
ਸੁੱਖ ਰੱਖੇ ਪਰਮਾਤਮਾ, 25-26 ਕਿਲੋ ਕੱਢ ਦੂ। ਫੇਸ ਕੁਆਲਿਟੀ ਬਾਕੀ ਤੁਸੀਂ ਆਪ ਵੀ ਦੇਖ ਸਕਦੇ ਹੋ, ਤੇ ਨਾੜਾਂ ਨੂੜਾਂ ਇਹਦੇ ਵੀ ਨੇਗੀਆਂ। ਤੇ ਇਹਦਾ ਪਹਿਲੇ ਸੂਏ ਦਾ ਦੁੱਧ ਦਾ ਰਿਕਾਰਡ ਕੀ ਆ?
ਪਹਿਲੇ ਸੀ 25-26 ਦਿੱਤਾ ਬਾਈ, ਚੱਲ ਪਿਛਲੇ ਵਾਰ ਸਿਆਸ ਸੂਈ ਤੇ ਆਈ ਤੀ, ਗਰਮੀ ਸੀ, 25-26 ਮੰਨ ਕੇ ਲੈ ਲਓ।
25-26 ਹੁਣ ਵੀ ਕੱਢ ਦੂਗੀ। ਤੇ ਇਹਦੇ ਪ੍ਰਾਈਜ਼ ਕਿੰਨਾ ਪਿਆ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲੈ ਵੀਰੇ, 90,000 ਦੀ ਬੱਚੀ ਹੈ।
90,000 ਦੀ ਬੱਸੀ ਦੇ ਦਾਂਗੇ, ਮਾਣ ਤਾਣ ਹੋ ਜੂ ਵਿੱਚੋਂ, ਮਾਣ ਤਾਣ ਹੋ ਜੂਗਾ।
ਮਾਨ ਤਾਨ ਹੋ ਜਾਊਗਾ ਵੀਰੇ।
ਬਾਕੀ ਤੁਸੀਂ ਆਪ ਵੀ ਦੇਖ ਸਕਦੇ ਹੋਗੇ, ਉੱਤੋਂ ਐ ਜਮਾਂ ਸਟੈਚ ਆ ਗਈ, ਜਿਵੇਂ ਸਟੈਚ ਆਰਡਰ ਨਹੀਂ ਕਹਿੰਦੇ ਹੁੰਦੇ, ਉੱਤੋਂ ਵੀ ਐ ਸਟੈਚ ਬੋਡੀ ਆ ਗਈ। ਤੇ ਇਹ ਲੇਵੇ ਨੂੰ ਮਟੈਟਸ ਮਟੂਟਸ ਤੋਂ ਘੱਟੇ ਚਾਂਸ ਹੁੰਦੇ ਆਗੇ।
ਹਾਂਜੀ ਹਾਂਜੀ ਵੀਰੇ।
ਤੇ ਇਹਦਾ ਪ੍ਰਾਈਜ਼ ਰਹੂਗਾ 90,000 ਚੋਂ ਮਾਣ ਤਾਣ ਕਰ ਦਾਂਗੇ। ਤੇ ਇਹ ਤੋਂ ਬਾਅਦ 2 ਨੰਬਰ ਤੇ ਗਾਂ ਵੀ ਆਪਾਂ ਤੁਹਾਨੂੰ HF ਦਿਖਾਵਾਂਗੇ। ਇਹਦਾ ਥਣ ਹਵਾਨਾ ਤੁਸੀਂ ਆਪ ਵੀ ਦੇਖ ਸਕਦੇ ਹੋਗੇ। ਤੇ 2 ਨੰਬਰ ਤੇ ਗਾਂ ਦਿਖਾਉਣਾ, ਉਹ ਬਾਈ ਲਵੇ ਬਾਹਰ ਖੜੀ ਆ ਗਈ। ਤੇ ਇਹਦਾ ਸੂਏ ਬਾਰੇ ਵੀ ਆਪਾਂ ਪੁੱਛਦੇ ਹਾਂ। ਇਹਦਾ ਸੂਆ ਕਿੰਨਵਾਂ ਗੱਗੀ ਬਾਈ?
ਇਹਦਾ ਸੂਆ ਪਹਿਲਾ ਵੀਰੇ।
ਸੂਆ ਪਹਿਲਾ, ਮੂੰਹੋਂ ਕਿੰਨੇ ਦੰਦ ਆ?
ਮੂੰਹੋਂ ਦੰਦ ਨਹੀਂ ਚੈੱਕ ਕਰੇ ਬਈ ਯਾਰ।
ਮੂੰਹੋਂ ਦੰਦ ਨਹੀਂ ਚੈੱਕ ਕਰੇ ਬਾਈ ਨੇ, ਦੰਦਾਂ 'ਚ ਹੋਊਗੀ। ਬਾਕੀ ਤੁਸੀਂ ਆਪ ਵੀ ਦੇਖ ਸਕਦੇ ਹੋਗੇ, ਆਪਾਂ ਤੁਹਾਨੂੰ ਤੋੜ ਕੇ ਵੀ ਦਿਖਾ ਦਿੰਨੇ ਆ।
ਸੋਰੀ।
ਇਹ ਦੰਦੋਂ ਚੈੱਕ ਨਹੀਂ ਕੀਤੀ। ਥਣ ਹਵਾਨੇ ਦਾ ਗੈਪ ਤੇ ਨਾੜਾਂ ਨੂੜਾਂ ਇਹਦੇ ਵੀ ਬਥੇਰੀਆਂ ਨੇਗੀਆਂ। ਇਹਦਾ ਦੁੱਧ ਦਾ ਰਿਕਾਰਡ ਕੀ ਹੋਊ?
ਇਹਦੇ ਪਹਿਲੇ ਸੂਏ ਦੇ ਦੂ ਬਾਈ 17-18 ਕਿਲੋ ਦੀ ਬੱਚੀ।
ਪਹਿਲੇ ਸੂਏ ਦੇ ਦੂ 17-18 ਕਿਲੋ ਦੁੱਧ।
ਥੋੜਾ ਡਰਦੀ ਆ।
ਤੇ ਡਰਦੀ ਆ, ਚੱਲ ਕੋਈ ਨਹੀਂ, ਆ ਕੈਮਰੇ ਤੋਂ ਡਰਦੀ ਆ ਮੈਨੂੰ ਲੱਗਦਾ।
ਹਾਂ,
ਇਹਦਾ ਦੁੱਧ ਦਾ ਰਿਕਾਰਡ ਕਿੰਨਾ ਹੋਊ?
ਦੁੱਧ ਦੇ ਦੂ ਬਾਈ 17-18 ਕਿਲੋ ਬੱਚੀ।
17-18 ਕਿਲੋ ਦੁੱਧ ਦੇ ਦੂਗੀ ਬੱਸੀ। ਇੰਨਾ ਭਲੂਣ ਪੱਟਦੀ ਨਹੀਂ ਆਰਡਰ ਜਿੰਨਾ ਪਤੰਦਰਨੀ ਨੇ ਪੱਟ ਰੱਖਿਆ ਹੈਗਾ।
ਜੁਗਾੜ ਬਹੁਤ ਲੱਗਿਆ ਬੱਚੀ ਕੋਈ, ਥਾਲੇ ਵੀ ਬਹੁਤ ਸਾਫ ਆ, ਸਾਫ ਸੁਥਰੀ ਬਹੁਤ ਆ।
ਤੇ ਇਹਨੂੰ ਇਹ ਗਰਮੀ ਵੀ ਘੱਟੇ ਮੰਨਦੀ ਹੁੰਦੀ ਆ। ਤੇ ਇਹਦਾ ਪ੍ਰਾਈਜ਼ ਕੀ ਹੋਊਗਾ?
ਹਾਂ ਹਾਂ। ਇਹਦਾ ਵੀਰੇ ਮੁੱਲ ਜਿੰਨਾ ਮਰਜ਼ੀ ਕਰਾ ਲਾ, ਛੱਡ ਦੇ ਬਈ, ਕੋਈ ਨਾ ਛੱਡ ਦੇ।
ਪਰੇਸ਼ਾਨ ਨਾ ਕਰ, ਪਰੇਸ਼ਾਨ। ਇਹਦਾ ਪ੍ਰਾਈਜ਼ ਕਿੰਨਾ ਰਹੂ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਵੀਰੇ, ਬੱਚੀ ਆਪਾਂ 70,000 ਦੀ ਦਾਂਗੇ।
ਬੱਸੀ ਆਪਾਂ 70,000 ਦੀ ਦੇ ਦਾਂਗੇ, ਮਾਣ ਤਾਣ ਹੋ ਜੂ।
ਜੇ ਕੋਈ ਜੋੜਾ ਲਊਗਾ ਤੂੰ ਐ ਮੰਨ ਲਾ ਵੀ 90 ਤੇ 70, 160, ਡੇਢ ਦੀਆਂ ਦੇ ਦਾਂਗੇ ਬਾਈ ਦੋਨੇ।
ਡੇਢ ਦੀਆਂ ਆਪਾਂ ਬੱਸੀਆਂ ਦੋਨੇ ਦੇ ਦਾਂਗੇ।
ਹਾਂ।
ਤੇ ਥਣ ਹਵਾਨਾ ਤੁਸੀਂ ਦੋਨੇ ਦੇਖ ਸਕਦੇ ਹੋ, ਦੋਨੇ ਤਿਆਰ ਨੇਗੀਆਂ। ਤੇ ਨੰਬਰ ਕਿੰਨਾ ਗੱਗੀ ਬਾਈ?
ਇਹ ਨੰਬਰ ਵੀਰੇ ਆਪਣਾ 97791 93295।
97791 93295।
ਇੱਕ ਮੱਝ ਆ ਵੀਰੇ ਆਪਣੇ ਕੋਲ।
ਇੱਕ ਆਪਣੇ ਲਵੇ ਮੱਝ ਆ, ਉਹ ਵੀ ਬਾਹਰ ਖੜੀ ਹੈਗੀ। ਇਹਦਾ ਸੂਆ ਕਿੰਨਵਾਂ ਗੱਗੀ ਬਾਈ?
ਇਹ ਬਈ ਤੀਜੇ ਸੂਏ ਸੂਏ ਸੀ।
ਇਹ ਤੀਜੇ ਸੂਏ ਸੂਗੀ, ਸੀਲ ਠੰਡੀ ਬਥੇਰੀ ਹੈਗੀ।
ਸੀਲ ਵਧੀਆ ਰਹੀ ਨੇ।
ਤੇ ਥਣ ਹਵਾਨੇ ਦਾ ਗੈਪ ਤੁਸੀਂ ਆਪ ਵੀ ਦੇਖ ਸਕਦੇ ਹੋ, ਢਿੱਲਾਂ ਢੁੱਲਾਂ ਬਥੇਰੀਆਂ ਨੇ।
ਇਹ ਬਈ ਆਪਣੀ ਘਰ ਦੀ ਆ ਮੈਂ
ਇਹ ਗਾਂ ਮੈਂਸ ਕਹਿੰਦੇ ਘਰ ਦੀ ਆ, ਦੂਜੇ ਸੂਏ ਦਾ ਦੁੱਧ ਦਾ ਰਿਕਾਰਡ ਕੀ ਆ?
ਬਈ ਪਹਿਲੇ ਸੂਏ 13 ਕਿਲੋ ਦਿੱਤਾ ਹੈ, 12 13 ਕਿਲੋ ਦਿੱਤਾ ਹੈ ਦੂਜੇ ਸੂਏ।
ਪਹਿਲੇ ਸੂਏ 12-13 ਕਿਲੋ ਦੁੱਧ ਦਿੱਤਾ ਹੋਇਆਗਾ, ਹੁਣ ਕਿੰਨਾ ਕੱਢ ਦੂ?
ਕੱਢ ਦੂ ਬਈ 10 12, 12 ਮੰਨ ਕੇ ਲੈ ਲਓ ਯਾਰ, ਜਿਹੜੇ ਹਿਸਾਬ ਨਾਲ ਗਰਮੀ ਆ।
12 ਮੰਨ ਕੇ ਲੈ ਲਓ। ਤੇ ਇਹਦੇ ਦਿਨ ਕਿੰਨੇ ਪਿਆ?
ਇਹਦੇ ਦਿਨ ਬਈ ਹਫਤਾ ਪਿਆ ਜੀ ਮੈਂ ਤਾਂ।
ਇਹਦਾ ਦਿਨ ਪਿਆ ਹਫਤਾ। ਇਹਦਾ ਮੁੱਲ ਕੀ ਰਹੂਗਾ?
ਇਹਦਾ ਮੁੱਲ ਜਿੰਨਾ ਮਰਜ਼ੀ ਕਰਾ ਲਾ ਵੀਰੇ, 95,000 ਦੀ ਮੈਂ ਦੇ ਦਾਂਗੇ।
95,000 ਦੀ ਮੈਂ ਤੁਹਾਨੂੰ ਦੇ ਦਾਂਗੇ। ਤੇ ਮਾਣ ਤਾਣ ਹੋ ਜੂ ਵਿੱਚੋਂ?
ਮਾਣ ਤਾਣ ਕਰ ਦਾਂਗੇ ਵੀਰੇ ਵਿੱਚ।
ਮਾਣ ਤਾਣ ਕਰ ਦਾਂਗੇ। ਐਡਰੈਸ ਵੀ ਬੋਲ ਦੇ ਕੇਰਾਂ।
ਐਡਰੈਸ ਵੀਰੇ ਪਿੰਡ ਆਪਣਾ ਝਾੜੋ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ।
ਪਿੰਡ ਝਾੜੋਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਨੰਬਰ।